ਵਿਦਿਆਰਥੀ ਸਾਥੀਓ, ਇਸ ਵੀਡੀਓ ਦੇ ਵਿੱਚ ਅਸੀਂ ਤੁਹਾਡੇ ਨਾਲ ਜਿਹੜੀ ਬੜੀ ਇੰਪੋਰਟੈਂਟ ਇਨਫੋਰਮੇਸ਼ਨ ਹੈ, ਉਹ ਸਾਂਝੀ ਕਰਨ ਲੱਗੇ ਹਾਂ। ਸਾਡੇ ਜਿਹੜੇ BA ਭਾਗ ਪਹਿਲਾ, BCom ਭਾਗ ਪਹਿਲਾ, BCA ਭਾਗ ਪਹਿਲਾ, BSc medical, BSc non medical ਭਾਗ ਪਹਿਲਾ, ਜਿੰਨੀਆਂ ਵੀ ਐਂਟਰੀ ਕਲਾਸਾਂ ਨੇ, ਉਹਨਾਂ ਦੀ ਜਿਹੜੀ ਅਸੀਂ ਸ਼ੁਰੂਆਤ ਹੈ, ਯਾਨੀ ਕਿ ਕਲਾਸਾਂ ਲੱਗਣ ਦੀ ਜਿਹੜੀ ਸ਼ੁਰੂਆਤ ਹੈ, ਉਹ ਸੋਮਵਾਰ ਤੋਂ ਅਸੀਂ ਕਰਨ ਜਾ ਰਹੇ ਹਾਂ, 12-08-2024 ਤੋਂ। ਸਾਰੇ ਹੀ ਵਿਦਿਆਰਥੀ, ਜਿਹੜੇ ਵੀ ਵਿਦਿਆਰਥੀਆਂ ਨੇ BA ਭਾਗ ਪਹਿਲਾ, BSc ਭਾਗ ਪਹਿਲਾ, BSc medical, non medical, BCom, BCA ਭਾਗ ਪਹਿਲਾ ਦੇ ਵਿੱਚ ਦਾਖਲਾ ਲਿਆ ਹੈ, ਉਹ ਸੋਮਵਾਰ ਨੂੰ ਆਪਣੀਆਂ ਕਲਾਸਾਂ ਲਗਾਉਣਾ ਯਕੀਨੀ ਬਣਾਉਣ। ਸਾਰੇ ਹੀ ਇਲਾਕਾ ਨਿਵਾਸੀਆਂ ਨੂੰ, ਪੇਰੈਂਟਸ ਨੂੰ ਅਤੇ ਹੋਰ ਪਤਵੰਤੇ ਸੱਜਣਾਂ ਨੂੰ ਇਹ ਨਿਵੇਦਨ ਹੈ ਕਿ ਉਹ ਆਪਣੇ ਬੱਚਿਆਂ ਨੂੰ ਕਾਲਜ ਦੇ ਵਿੱਚ ਸੋਮਵਾਰ ਨੂੰ, ਯਾਨੀ ਕਿ ਮਿਤੀ 12/8/2024 ਨੂੰ ਭੇਜਣਾ ਯਕੀਨੀ ਬਣਾਉਣ। ਕਲਾਸਾਂ ਲੱਗ ਰਹੀਆਂ ਨੇ। ਇਸ ਵੀਡੀਓ ਨੂੰ ਵੱਧ ਤੋਂ ਵੱਧ ਗਰੁੱਪਾਂ ਦੇ ਵਿੱਚ ਸ਼ੇਅਰ ਕਰੋ, ਲਾਈਕ ਕਰੋ, ਸਬਸਕ੍ਰਾਈਬ ਕਰੋ। Thank you.